ਹਾਂਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਠੀਕ ਠਾਕ ਹੋ? ਅੱਜ ਆਪਾਂ ਗੱਲ ਕਰਦੇ ਹਾਂ ਲਦਾਖ ਦੀ। ਲਦਾਖ ਨੂੰ ਘੁੰਮਣ ਵਾਸਤੇ ਪਹਿਲਾਂ ਦੋ ਰਸਤੇ ਸੀਗੇ, ਹੁਣ ਅੱਜ ਆਪਾਂ ਗੱਲ ਕਰਾਂਗੇ ਜਿਹੜਾ ਇੱਕ ਤੀਸਰਾ ਰਸਤਾ ਨਵਾਂ ਖੁੱਲ੍ਹਿਆ। ਦੇਖੋ, ਪਹਿਲਾ ਰਸਤਾ ਜਿਹੜਾ ਆਪਾਂ ਬਹੁਤ ਮਸ਼ਹੂਰ ਰਿਹਾ, ਮਨਾਲੀ ਤੋਂ Leh ਵਾਇਆ ਸਾਰਚੂ ਹੋ ਕੇ, ਪੈਂਗ ਹੋ ਕੇ ਇਹ ਰਸਤਾ ਜਾਂਦਾ ਸੀਗਾ। ਬਹੁਤ ਐਡਵੈਂਚਰਸ ਰੋਡ ਸੀ, ਬੜਾ ਵਧੀਆ ਸੀ, ਹੁਣ ਵੀ ਚੱਲਦਾ ਇਹ ਰੋਡ। ਇੱਕ ਹੋਰ ਰਸਤਾ ਜਿਹੜਾ ਹੈਗਾ ਉਹ ਸ਼੍ਰੀਨਗਰ ਵਾਇਆ ਕਾਰਗਲ ਤੋਂ Leh ਜਾਂਦਾ। ਇਹ ਵੀ ਬਹੁਤ ਵਧੀਆ ਰੋਡ ਹੈ। ਜੋਜਲਾ ਪਾਸ ਬਹੁਤ ਮਸ਼ਹੂਰ ਹੈ, ਜਿਹਦੇ ਵਿੱਚ ਪਾਸ ਆਉਂਦਾ। ਇਹਨਾਂ ਨੂੰ ਤੀਸਰਾ ਰਸਤੇ ਦੀ ਆਪਾਂ ਗੱਲ ਕਰਦੇ ਹਾਂ ਵਾਇਆ zanskar ਹੋ ਕੇ। zanskar ਵਾਲਾ ਰਸਤੇ ਬਾਰੇ ਥੋੜ੍ਹਾ ਜਿਹਾ ਘੱਟ ਪਤਾ ਲੋਕਾਂ ਨੂੰ। ਇਹ ਰਸਤੇ ਬਾਰੇ ਆਪਾਂ ਅੱਜ ਗੱਲ ਕਰਨ ਕਰਦੇ ਹਾਂ ਅਤੇ ਇਹ ਰਸਤੇ ਬਾਰੇ ਤੁਹਾਨੂੰ ਮੈਂ ਡਿਟੇਲ 'ਚ ਦੱਸਣਾ ਇਹਦੇ ਬਾਰੇ। ਦੇਖੋ, ਮਨਾਲੀ ਤੋਂ ਆਪਾਂ ਦਾਰਚਾ ਹੋ ਕੇ ਜਾਂਦੇ ਹਾਂ। ਆ ਦਾਰਚਾ ਤੋਂ ਲੈਫਟ ਟਰਨ ਹੋ ਜਾਂਦਾ ਅੱਗੇ। ਦਾਰਚਾ ਤੋਂ ਤੁਸੀਂ ਰੇਰਿੰਗ ਹੋ ਕੇ, ਰੇਰਿੰਗ ਦੇ ਰਸਤੇ ਪਹੁੰਚਦੇ ਹੋ ਤੁਸੀਂ Shinkula base camp. Shinkula base camp ਤੋਂ zanskar ਸੁਮਦੋ ਹੁੰਦੇ ਹੋਏ ਤੁਸੀਂ ਪਹੁੰਚ ਜਾਂਦੇ ਹੋ ਪੰਦਰਾਂ ਹਜ਼ਾਰ ਫੁੱਟ 'ਤੇ ਸ਼ਿੰਕੂਲਾ ਟੌਪ ਦੇ ਉੱਤੇ, ਜੋ ਕਿ ਬੜਾ ਹੀ ਵਧੀਆ ਟੌਪ ਹੈ। ਅਤੇ ਸ਼ਿੰਕੂਲਾ ਟੌਪ ਉਤਰਨ ਸਾਰ ਹੀ ਤੁਹਾਡਾ ਸਵਾਗਤ ਕਰਦਾ ਬਹੁਤ ਖੂਬਸੂਰਤ ਪਹਾੜ ਗੋਮੋਰੰਜਨ। ਗੋਮੋਰੰਜਨ ਤੋਂ ਤੁਸੀਂ ਕੁਰਗਿਕ, ਦੈਂਗਜੇ ਟੈਥੇ ਹੁੰਦੇ ਹੋਏ ਪਹੁੰਚਦੇ ਹੋ ਪੂਰਨੇ, ਅਤੇ ਪੂਰਨੇ ਦੇ ਨਾਲ ਹੀ ਬਹੁਤ ਖੂਬਸੂਰਤ ਮੋਨੈਸਟਰੀ ਫੁਤਕਰ ਗੋਂਪਾ, ਜਿਹਨੂੰ ਫੁਤਕਰ ਮੋਨੈਸਟਰੀ ਵੀ ਕਹਿੰਦੇ ਆ, ਤੁਸੀਂ ਉਹ ਵੀ ਉੱਥੇ ਦੇਖ ਸਕਦੇ ਹੋ। ਫੁਤਕਰ ਮੋਨੈਸਟਰੀ ਦੇਖਦੇ ਹੁੰਦੇ ਦੇਖਦੇ ਹੋਏ ਤੁਸੀਂ ਅੱਗੇ ਆਪਣਾ ਸਫ਼ਰ ਸ਼ੁਰੂ ਕਰਦੇ ਹੋ ਪਦਮ ਵੱਲ ਨੂੰ। ਪਰ ਇੱਕ ਗੱਲ ਧਿਆਨ ਰੱਖਣਾ, ਤੁਸੀਂ ਪੂਰਨੇ ਤੋਂ ਲੈਫਟ ਵਾਲੇ ਪਾਸੇ ਹੀ ਰਹਿਣਾ। ਉਹ ਤੋਂ ਦੋ ਰਸਤੇ ਨੇ, ਰਾਈਟ ਵਾਲੇ ਪਾਸੇ ਨਹੀਂ ਜਾਣਾ। ਲੈਫਟ ਵਾਲੇ ਪਾਸੇ ਜਾਂਦੇ ਹੋਏ ਤੁਸੀਂ ਪਹੁੰਚ ਜਾਂਦੇ ਹੋ ਪਦਮ। ਪਦਮ ਜੋ ਕਿ ਕਾਰਗਿਲ ਜ਼ਿਲ੍ਹੇ ਦਾ ਬਹੁਤ ਵਧੀਆ ਸ਼ਹਿਰ ਹੈ। ਇੱਥੇ ਤੁਸੀਂ ਆਪਣੀ ਨਾਈਟ ਸਟੇ ਕਰੋ, ਵਧੀਆ ਇੱਥੇ ਇੰਜੋਏ ਕਰੋ, ਵਧੀਆ ਸਾਈਟ ਸੀਨਿੰਗ ਹੈਗੀ ਹੈ ਇੱਥੇ। ਅਤੇ ਇੱਥੋਂ ਜਦੋਂ ਜਾਣਾ ਆਪਾਂ ਲਦਾਖ ਨੂੰ ਜਾਂ ਆਪਣਾ Leh ਨੂੰ ਜਾਣਾ, ਤਾਂ ਇੱਥੋਂ ਵੀ ਤੁਹਾਡੇ ਕੋਲ ਦੋ ਰਸਤੇ ਨੇ। ਇੱਕ ਤਾਂ ਪਦਮ ਤੋਂ ਸਿੱਧਾ ਕਾਰਗਿਲ ਨਿਕਲ ਜਾਂਦਾ, ਬਹੁਤ ਵਧੀਆ ਰੋਡ ਬਣਿਆ ਹੋਇਆ, ਵਧੀਆ ਸੜਕ ਹੈ, ਇੱਧਰ ਹੀ ਤੁਸੀਂ ਜਾ ਸਕਦੇ ਹੋ। ਕਾਰਗਿਲ ਹੁੰਦੇ ਹੋਏ ਤੁਸੀਂ Leh ਪਹੁੰਚ ਜਾਓਗੇ। ਇੱਕ ਰਸਤਾ ਜਿਹੜਾ ਇੱਧਰਲੇ ਪਾਸੇ ਜਾਂਗਲਾ ਵਾਲਾ ਪਾਸਾ ਹੈ, ਇੱਧਰ ਦੀ ਇਹ ਰਸਤਾ ਬੜੇ ਹੀ ਰੋਮਾਂਚ ਨਾਲ ਭਰਪੂਰ ਹੈ। ਇੱਧਰ ਦੀ ਹੁੰਦੇ ਹੋਏ ਵੀ ਤੁਸੀਂ Leh ਪਹੁੰਚੋਗੇ, ਪਰ ਵੱਖਰੇ ਅੰਦਾਜ਼ 'ਚ ਪਹੁੰਚੋਗੇ, ਆਪਣੇ ਹੀ ਅੰਦਾਜ਼ 'ਚ ਪਹੁੰਚੋਗੇ। ਇੱਧਰ ਦੀ ਬੜੇ ਹੀ ਵਧੀਆ ਪਾਸਸ ਤੁਸੀਂ ਕ੍ਰੋਸ ਕਰੋਗੇ, ਉਹਨਾਂ ਬਾਰੇ ਤੁਹਾਨੂੰ ਹੁਣ ਮੈਂ ਦੱਸ ਰਿਹਾ। ਦੇਖੋ, ਇਹ ਰੋਡ ਵੀ ਪਦਮ ਤੋਂ ਨਾ ਉੱਪਰ ਦਿਖ ਰਿਹਾ ਨਿੰਮੋ, ਇਹ ਵੀ ਉੱਪਰ ਨਿੰਮੋ ਵਾਲੇ ਮੇਨ ਰੋਡ 'ਤੇ ਜਾ ਮਿਲਦਾ। ਪਦਮ ਤੋਂ ਆਪਾਂ ਰਾਈਟ ਹੀ ਰਹਿਣਾ ਗਾ, ਰਾਈਟ ਵਾਲੇ ਪਾਸੇ ਜਾਣਾ ਅਤੇ ਜਾਂਗਲਾ ਜਗ੍ਹਾ ਗੀ, ਉੱਥੇ ਖੰਡਰ ਹੈ, ਇੱਕ ਪੈਲਸ ਬਣਿਆ ਹੋਇਆ, ਵਧੀਆ ਜਗ੍ਹਾ ਦੇਖਣ ਵਾਲੀ। ਉਹ ਦੇਖਦੇ ਹੋਏ ਅੱਗੇ ਤੁਸੀਂ ਲਿਨਸ਼ੜ ਪਿੰਡ ਵਿੱਚ ਦੀ ਜਾਂਦੇ ਹੋ ਤਾਂ ਮੁਰਗਮਲਾ ਆਉਂਦਾ ਹੈਗਾ। ਮੁਰਗਮਲਾ ਤੋਂ ਅੱਗੇ ਆਉਂਦਾ ਸਿੰਗੇਲਾ, ਸਿੰਗੇਲਾ ਤੋਂ ਉੱਪਰ ਟੌਪ ਦੇ ਉੱਪਰ ਸਿਰਸਿਰਲਾ।
ਅਤੇ ਇਹ ਸਾਰੇ ਜਿਹੜੇ ਦਰੇ ਨੇ, ਸਾਰੇ ਪਾਸ ਦੀ ਹਾਈਟ ਪੰਦਰਾਂ ਹਜ਼ਾਰ ਪਲੱਸ ਹੈ ਅਤੇ ਬੜਾ ਹੀ ਰੋਮਾਂਚ ਭਰਪੂਰ ਤੁਹਾਡਾ ਇਹ ਸਫ਼ਰ ਹੁੰਦਾ। ਅਤੇ ਸਿਰਸਰਲਾ ਦੇਖਦੇ ਹੋਏ ਤੁਸੀਂ ਲਾਮਾ ਯੂਰੋ ਤੋਂ ਅੱਗੇ ਖਲਾਸੀ, ਨਿੰਮੋ ਹੁੰਦੇ ਹੋਏ ਆਪਣੇ ਮੇਨ ਸ਼ਹਿਰ ਲਦਾਖ ਦੀ ਰਾਜਧਾਨੀ Leh ਪਹੁੰਚ ਜਾਂਦੇ ਹੋ। ਅਤੇ ਇਹ ਇਹ ਸਾਰਾ ਜਿਹੜਾ ਸਫ਼ਰ ਹੈ zanskar ਵਿੱਚ ਦੀ, zanskar ਦਰਿਆ ਦੇ ਇਰਦ ਗਿਰਦ ਹੁੰਦਾ ਹੋਇਆ ਤੁਸੀਂ Leh ਪਹੁੰਚਦੇ ਹੋ। zanskar ਦੇਖਦੇ ਹੋਏ ਆਪਾਂ Leh ਪਹੁੰਚ ਜਾਂਦੇ ਹਾਂ ਅਤੇ Leh ਤੋਂ ਅੱਗੇ ਆਪਣਾ ਫੇਰ ਸਫ਼ਰ ਸ਼ੁਰੂ ਹੁੰਦਾ ਨੁਬਰਾ ਵੱਲ ਨੂੰ, ਜੋ ਕਿ ਬਹੁਤ ਹੀ ਸ਼ਾਨਦਾਰ ਇਲਾਕਾ Nubra valley. Nubra valley ਦੇ ਵਿੱਚ ਹੁੰਦਰ ਦੇਖਦੇ ਹੋਏ ਤੁਰਤਕ, ਜੋ ਕਿ ਲਾਸਟ ਪਿੰਡ ਹੈ, ਇੱਥੋਂ ਪਾਕਿਸਤਾਨ ਦੀ ਹੱਦ ਸ਼ੁਰੂ ਹੋ ਜਾਂਦੀ ਹੈ। ਤੁਰਤਕ ਦੇਖਦੇ ਹੋਏ ਆਪਾਂ ਪਹੁੰਚਦੇ ਹਾਂ Siachen base camp. Siachen base camp ਤੋਂ ਬਾਅਦ ਅਗਲੇ ਸਫ਼ਰ ਲਈ ਤੁਰਦੇ ਹਾਂ ਇੱਥੋਂ Pangong lake ਵੱਲ ਨੂੰ। ਸਿਆਚਨ ਬੇਸ ਕੈਂਪ ਤੋਂ ਬਾਅਦ Pangong lake, ਜੋ ਕਿ ਥ੍ਰੀ ਇਡੀਅਟ ਮੂਵੀ ਤੋਂ ਬਾਅਦ ਕਾਫੀ ਚਰਚਾ ਦੇ ਵਿੱਚ ਆਈ ਹੈ। ਬੜੀ ਸ਼ਾਨਦਾਰ ਲੇਕ ਹੈ ਜੋ ਕਿ ਚਾਈਨਾ ਤੱਕ ਜਾਂਦੀ ਹੈ ਅਤੇ ਬੜਾ ਹੀ ਵਧੀਆ ਸਫ਼ਰ ਹੈ Pangong lake ਤੱਕ। ਅਤੇ Pangong lake ਤੋਂ ਬਾਅਦ ਅਗਲਾ ਸਫ਼ਰ ਆਪਾਂ ਫੇਰ ਜਾਰੀ ਰੱਖਦੇ ਹਾਂ Henle ਵੱਲ ਨੂੰ। ਅਗਲਾ ਸਫ਼ਰ ਸਾਡਾ Pangong lake ਦੇ ਨਾਲ ਪਿੰਡ ਮਾਨ, ਮਿਰਾਕ ਅਤੇ ਇੱਕ ਹੋਰ ਆ ਵਾਰ ਮੈਮੋਰੀਅਲ ਬਣਿਆ ਹੋਇਆ ਰਜਾਂਗਲਾ, ਰਜਾਂਗਲਾ ਵਾਰ ਮੈਮੋਰੀਅਲ ਦਾ ਵੱਲ ਨੂੰ ਜਾਂਦਾ ਹੈਗਾ। ਰਜਾਂਗਲਾ ਵਾਰ ਮੈਮੋਰੀਅਲ ਦੇਖਦੇ ਹੋਏ ਆਪਾਂ ਪਹੁੰਚਦੇ ਹਾਂ ਝੀਲ ਦੇ ਨਾਲ ਨਾਲ ਸਫ਼ਰ ਕਰਦੇ ਹੋਏ ਬੜੇ ਖੂਬਸੂਰਤ ਨਜ਼ਾਰਿਆਂ ਦੇ ਵਿੱਚ Henle ਵੱਲ ਨੂੰ, ਜਿੱਥੇ ਇੰਡੀਆ ਦੀ ਹਾਈਐਸਟ ਆਬਜ਼ਰਵੇਟਰੀ ਬਣੀ ਹੋਈ ਹੈ, ਜਿੱਥੇ ਬਹੁਤ ਸੋਹਣੇ ਰਾਤ ਨੂੰ ਤਾਰੇ ਦਿਖਦੇ ਨੇ Henle. Henle ਤੋਂ ਅੱਗੇ world highest motorable road, highest pass Umingla, ਜਿੱਥੇ ਆਲਾ ਜਾ ਕੇ ਅਲੱਗ ਹੀ ਤੁਹਾਨੂੰ ਫੀਲਿੰਗ ਆਊਗੀ, ਇਹ ਜ਼ਰੂਰ ਦੇਖਿਓ। Umingla ਤੋਂ ਵਾਪਸੀ ਫੇਰ ਆ ਮੇਰਾ ਦਿਖਾਇਆ ਹੋਇਆ ਬਲੂ ਲਾਈਨ ਦੇ ਵਿੱਚ, ਠੀਕ ਹੈ। ਇੱਥੇ ਦੇਖਦੇ ਹੋਏ ਪੁੱਗਾ ਵੈਲੀ ਦੇਖਦੇ ਹੋਏ ਇੱਕ ਲੇਕ ਹੋਰ ਹੈ, ਉਹ ਮੇਰੀ ਸਰਕਲ ਕੀਤੀ ਹੋਈ ਹੈ, ਸੋਮੋ ਸੋਮੋਰੇਰੀ ਸੋਮੋਰੇਰੀ ਲੇਕ ਦੇਖਦੇ ਹੋਏ ਉਪਸੀ, ਉਪਸੀ ਤੋਂ ਤੁਸੀਂ ਉਸੇ ਰੋਡ 'ਤੇ ਚੜ੍ਹ ਜਾਓਗੇ Leh ਮਨਾਲੀ ਰੋਡ 'ਤੇ। ਇੱਥੋਂ ਤੁਸੀਂ ਵਾਇਆ ਕਾਰੂ ਹੋ ਕੇ ਲਦਾ Leh ਵੀ ਜਾ ਸਕਦੇ ਹੋ ਅਤੇ ਵਾਇਆ ਆਪਣਾ ਬਾਰਾਲਾਚਾ ਲਾ ਪਾਸ ਹੁੰਦੇ ਹੋਏ ਮਨਾਲੀ ਵੀ ਆ ਸਕਦੇ ਹੋ। ਇੱਥੇ ਆ ਕੇ ਤੁਹਾਡਾ ਸਰਕਟ ਪੂਰਾ ਹੋ ਜਾਂਦਾ।
ਅਤੇ ਅਖੀਰ ਦੇ ਵਿੱਚ ਤੁਹਾਨੂੰ ਕੁਝ ਦਿਲਕਸ਼ ਨਜ਼ਾਰੇ ਲਦਾਖ ਦੇ ਇਸ ਵੀਡੀਓ ਰਾਹੀਂ ਛੱਡ ਕੇ ਜਾ ਰਿਹਾ। ਉਮੀਦ ਆ ਤੁਹਾਨੂੰ ਪਸੰਦ ਆਉਣਗੇ। ਚੈਨਲ Jaswinder mehal subscribe ਕਰ ਲਓ। ਆਉਂਦੇ ਦਿਨਾਂ ਦੇ ਵਿੱਚ ਪੂਰੇ ਦਾ ਪੂਰਾ ਸਰਕਟ ਸਾਡੇ ਦੁਆਰਾ ਬਾਈਕ 'ਤੇ ਕਵਰ ਕੀਤਾ ਜਾਊਗਾ। ਜੁੜੇ ਰਹੋ ਚੈਨਲ ਦੇ ਨਾਲ। ਮਿਲਦੇ ਹਾਂ ਆਪਾਂ ਬਹੁਤ ਜਲਦ ਇਸ ਬਹੁਤ ਹੀ ਦਿਲਕਸ਼ ਲਦਾਖ ਸਫ਼ਰ ਦੇ ਵਿੱਚ। Thank you very much.